ਜਦੋਂ ਗੱਲ ਆਮ ਪਿੰਡ ਦੇ ਵਿੱਚ ਹੁੰਦੀ ਹੁੰਦੀ ਸ਼ਰੀਕੇ ਕਬੀਲੇ ਵਿੱਚ ਪਹੁੰਚਦੀ ਹੈ, ਤਾਂ ਹੀਰ ਦੀਆਂ ਤਾਈਆਂ ਚਾਚੀਆਂ ਵੀ ਉਸ ਦੀ ਮਾਂ ਮਲਕੀ ਕੋਲ ਆਉਂਦੀਆਂ ਤੇ ਉਹਨੂੰ ਕਹਿੰਦੀਆਂ ਕਿ ਆਪਣੀ ਧੀ ਨੂੰ ਵਰਜ, ਤੇ ਸਾਨੂੰ ਇਸ ਦਾ ਫਿਕਰ ਪਿਆ ਹੋਇਆ, ਤੁਸੀਂ ਤਾਂ ਚੌਧਰੀ ਲੋਕ ਹੋ ਤੇ ਇਹਨੂੰ ਵੇਖ ਕੇ ਸਾਡੀਆਂ ਧੀਆਂ ਵੀ ਵਿਗੜ ਜਾਣਗੀਆਂ। ਸੋ ਸੂਬਾ ਸਿੰਘ ਨੇ ਕਿਸ ਤਰੀਕੇ ਨਾਲ ਬਿਆਨ ਕੀਤਾ ਹੈ।
ਤਾਈਆਂ ਚਾਚੀਆਂ ਅਸੀਂ ਹੈਰਾਨ ਹੋਈਆਂ, ਹੀਰ ਚਾਕ ਦੀ ਕਿਸ ਤਰ੍ਹਾਂ ਚਾਕ ਹੋਈ। ਸਾਡੇ ਵੇਂਹਦਿਆਂ ਇਸ ਨੂੰ ਲੋਹੜ ਚੜ੍ਹਿਆ, ਕਿੱਡੀ ਯਾਰੀਆਂ ਲਾਉਣ ਵਿੱਚ ਤਾਕ ਹੋਈ। ਧੀਆਂ ਸਾਡੀਆਂ ਦਾ ਸਾਨੂੰ ਫਿਕਰ ਲੱਗਾ, ਸਾਡੇ ਲਈ ਇਹ ਗੱਲ ਗਮਨਾਕ ਹੋਈ। ਅੱਜ ਕੁੱਟਿਆ ਇਸ ਨੇ ਸਕਾ ਚਾਚਾ, ਕਹਿਰ ਸਾਈਂ ਦਾ ਕਿਵੇਂ ਬੇਬਾਕ ਹੋਈ। ਉਧਲ ਜਾਣੀਆਂ ਛੁੱਟੜਾਂ ਵੇਲੀਆਂ ਤੇ, ਨੱਢੀ ਕੱਲ੍ਹ ਦੀ ਵੱਧ ਚਲਾਕ ਹੋਈ। ਸਾਨੂੰ ਜਾਪਦਾ ਬਿਨਾਂ ਰੰਝੇਟੜੇ ਦੇ, ਸਹਿਬ ਹੀਰ ਨਾ ਕਿਸੇ ਦਾ ਸਾਕ ਹੋਈ। ਚੂਚਕ ਚੌਧਰੀ ਉਸ ਦਾ ਕੀ ਜਾਣਾ, ਸਾਡੀ ਆਪਣੀ ਜਿੰਦ ਅਜਾਬ ਅੜੀਏ। ਧੀਆਂ ਸਾਡੀਆਂ ਵੇਖ ਕੇ ਹੀਰ ਤਾਈਂ, ਕਿਧਰੇ ਹੋ ਨਾ ਜਾਣ ਖਰਾਬ ਅੜੀਏ। ਜਿਹਨੂੰ ਇਸ਼ਕ ਦੇ ਨਾਗ ਨੇ ਡੰਗ ਲਾਇਆ, ਉਹਦਾ ਮੁੱਕਿਆ ਰੋਜੇ ਹਿਸਾਬ ਅੜੀਏ। ਮੁੰਡਾ ਹਾਣ ਦਾ ਗੱਭਰੂ ਜੱਟ ਕੋਈ, ਛੇਤੀ ਲੱਭ ਤੇ ਖੱਟ ਛੁਆਵੇ ਅੜੀਏ। ਫਿਰੇ ਬੇਗਮਾਂ ਵਾਂਗਰਾਂ ਹੀਰ ਤੇਰੀ, ਰਾਂਝੇ ਚਾਕ ਨੂੰ ਸਮਝ ਨਵਾਬ ਅੜੀਏ। ਹੰਡਾਰੀ ਇਸ ਨੂੰ ਮਲਕੀਏ ਵਰਜਿਆ ਨਾ, ਪੈਣੇ ਪਿੱਟਣੇ ਵਿੱਚ ਪੰਜਾਬ ਅੜੀਏ, ਪੈਣੇ ਪਿੱਟਣੇ ਵਿੱਚ ਪੰਜਾਬ ਅੜੀਏ।